ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਕਮਲ ਦਾਸ ਗੱਦੀ ਲੇਹਲ ਵਿਖੇ ਵਿਸਾਖੀ ਬੜੀ ਧੂਮਧਾਮ ਨਾਲ ਮਨਾਈ ਗਈ, ਜਿਸ ਤੇ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਇਆ ਗਿਆ ਅਤੇ ਪਹਿਲੇ ਦਿਨ 14 ਤਰੀਕ ਨੂੰ ਸਿੰਗਰ ਬਾਗੀ ਨੇ ਆਪਣੇ ਗੀਤਾਂ ਨਾਲ ਰੰਗ ਬੰਨ੍ਹਿਆ ਅਤੇ ਦੂਸਰੇ ਦਿਨ ਆਰਨੇਤ ਨੇ ਆਪਣੇ ਗੀਤਾਂ ਰਾਹੀਂ ਸਰੋਤਿਆਂ ਨੂੰ ਕੀਲ ਰੱਖਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸੱਭਿਆਚਾਰਕ ਪ੍ਰੋਗਰਾਮ ਅਤੇ ਕਬੱਡੀ ਜੋ ਕਰਵਾਈ ਜਾਂਦੀ ਹੈ, ਸਾਬਕਾ ਸਰਪੰਚ ਗਗਨਦੀਪ ਸਿੰਘ ਲੇਹਲ ਦੇ ਪ੍ਰਬੰਧਾਂ ਹੇਠ ਹੁੰਦੀ ਹੈ। ਇਸ ਵਾਰ 12ਵਾਂ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ ਸੀ। ਇਸ ਮੌਕੇ ਤੇ ਬਟਾਲਾ ਤੋਂ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਇਸ ਮੌਕੇ ਤੇ ਸਾਬਕਾ ਸਰਪੰਚ ਗਗਨਦੀਪ ਸਿੰਘ ਲੇਹਲ, ਅਮਿਤ ਕੁਮਾਰ, ਰਿਤਿਸ਼ ਭੋਲਾ, ਕੇਸ਼ਵ, ਬੱਬਾ ਗਿੱਲ, ਮੈਨੇਜਰ ਵਿਨੈ, ਬਿੱਲਾ, ਗਗਨ ਸ਼ੰਮਾ, ਸ਼ੇਰ ਲੇਹਲ, ਬਾਬਾ ਲੇਹਲ, ਬੰਟੀ, ਕੇਵਲ ਢਾਬੇ ਵਾਲੇ ਲੱਕੀ, ਰੋਕੀ ਤੇ ਵਿਸ਼ਾਲ, ਚਾਹਲ ਟੀਵੀ ਸੈਂਟਰ ਤੋਂ ਜਸਬੀਰ ਸਿੰਘ ਚਾਹਲ ਹਾਜ਼ਰ ਰਹੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੇਲੇ ਦੀਆਂ ਕੁਝ ਝਲਕੀਆਂ।
ਸੋ ਸਾਰੀ ਮੇਲਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਗੱਦੀ ਲੇਹਲ ਸਪੋਰਟਸ ਕਲੱਬ, ਟ੍ਰਿਬਿਊਟ ਟੂ ਸ਼ਹੀਦ ਆਜ਼ਮ ਸਰਦਾਰ ਸ਼ਹੀਦ ਭਗਤ ਸਿੰਘ। ਸੋ ਪ੍ਰਧਾਨ ਗਗਨਦੀਪ ਸਿੰਘ ਲੇਹਲ ਸਰਪੰਚ ਸਾਹਿਬ, ਸੋ ਸਾਡਾ ਮੇਰਾ ਛੋਟਾ ਵੀਰ ਬਾਗੀ, ਜਿਨ੍ਹਾਂ ਦੇ ਬਦੌਲਤ ਅੱਜ ਇਕੱਠੇ ਹੋਏ ਹਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਵੇ। ਸੋ ਆਓ ਪਹਿਲਾਂ ਉਸ ਰੱਬ ਦੇ ਨਾਮ ਤੋਂ ਸ਼ੁਰੂ ਕਰਦੇ ਹਾਂ, ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਤੁਹਾਡਾ ਹੁਕਮ ਹੋਊਗਾ। ਰੱਬ ਦਾ ਨਾਮ ਲੈ ਲਈਏ ਇੱਕ ਵਾਰੀ। ਹਾਏ ਜੀ ਤੁਸੀਂ ਵੱਡੇ ਬੰਦੇ ਹੋ। ਅੱਗੇ ਕੀ ਸੀ? ਗੁਰਦਾਸਪੁਰ ਵਾਲਿਓ, ਹਾਏ ਜੀ ਤੁਸੀਂ ਵੱਡੇ ਬੰਦੇ ਹੋ, ਗੱਲਾਂ ਵੀ ਵੱਡੀਆਂ ਨੇ। ਥੱਲੇ ਸੀਟ ਤੇ ਦੁਨਾਲੀ ਹੁੰਦੀ ਐ, ਥੱਲੇ ਸੀਟ ਤੇ ਦੁਨਾਲੀ ਹੁੰਦੀ ਐ, ਮੇਰੇ ਡੱਬ 'ਚ ਗਲਾਸ ਹੁੰਦਾ।
ਥੱਲੇ ਸੀਟ ਤੇ ਦੁਨਾਲੀ ਹੁੰਦੀ ਐ, ਉਹ ਮੇਰੇ ਟੱਬ ਚ ਹਾਏ ਅੱਲ੍ਹੜਾਂ ਦਾ ਮਰ ਜਾਣਿਆ, ਹਾਏ ਅੱਲ੍ਹੜਾਂ ਦਾ ਮਰ ਜਾਣਿਆ, ਦਿਲ ਬੜਾ ਡਰਪੋਕ ਹੁੰਦਾ ਹੈ। ਦਿਲ ਮੰਨਦਾ ਨੀ ਤੇਰਾ ਅੜੀਏ, ਐਵੇਂ ਮਾਰਨਾ ਟਰਾਈਆਂ ਚੰਨ ਵੇ। ਤੇਰੀਆਂ ਪੜ੍ਹਾਈਆਂ ਅੜੀਏ। ਦੱਸ ਮੁਸੀਬਤਾਂ ਵੇ, ਐਦਾਂ ਦੱਸ ਮੁਸੀਬਤਾਂ ਵੇ, ਕਿਹਨੇ ਘਰ ਵਿੱਚ ਸੱਦੀਆਂ ਨੇ? ਤੁਸੀਂ ਵੱਡੇ ਬੰਦੇ ਹੋ, ਗੱਲਾਂ ਵੀ ਵੱਡੀਆਂ ਨੇ।